ਉਹਨਾਂ ਕੀ ਗੱਲ ਕਹੀ? ਕਹਿੰਦੇ ਮੈਂ ਕੱਲਿਆਂ ਮੈਡੀਟੇਸ਼ਨ, ਕੱਲਿਆਂ ਬੰਦਗੀ, ਕੱਲਿਆਂ ਜਪ ਤਪ, ਕੱਲਿਆਂ ਬਾਣੀ ਅਭਿਆਸ ਪੰਜ ਘੰਟੇ। ਗੱਜ ਕੇ ਆਖੋ ਸਤ, ਪੰਜ ਘੰਟੇ। ਉਹਨਾਂ ਇੱਕ ਗੱਲ ਕਹੀ ਮੈਨੂੰ ਬੜੀ, ਉਹ ਕੀ ਕਹੀ? ਕਹਿੰਦੀ ਉਹ ਪੰਜ ਘੰਟੇ ਚੋਂ ਚਾਰ ਘੰਟੇ ਆਪਣੇ ਲਈ ਨੇਮ ਕਰਦਾ ਤੇ ਇੱਕ ਘੰਟਾ ਨੇਮ ਕਰਦਾ ਜਿਹੜੇ ਸੰਗੀ ਨਾਲ ਚੱਲਦੇ ਪਏ ਇਹਨਾਂ ਨੂੰ ਵੀ ਤੱਤੀ ਵਾ ਨਾ ਲੱਗੇ। ਇੱਕ ਜੈਕਾਰਾ ਦਿਓ ਪਿਆਰ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਇਹ ਗੱਲਾਂ ਚੋਂ ਕੋਈ ਲੱਭਦਾ? ਸੰਤ ਦਾ ਹਿਰਦਾ ਕੋਮਲ ਹੈ, ਮੱਖਣ ਹੈ। ਸਮੁੰਦਰ ਆਪਣੀ ਪਿਆਸ ਨਹੀਂ ਮਿਟਾਉਂਦਾ ਦੂਜਿਆਂ ਦੀ। ਕਹਿ ਦਿਓ ਗੱਜ ਕੇ ਸਾਥ। ਬਾਰਿਸ਼ ਆਪਣੀ ਪਿਆਸ ਨਹੀਂ ਮਿਟਾਉਂਦੀ ਦੂਜਿਆਂ ਦੀ। ਮਹਾਂਪੁਰਸ਼ ਕੱਲੇ ਆਪਣੇ ਲਈ ਨਹੀਂ ਜੀਂਦੇ, ਸੰਗੀਆਂ ਲਈ ਵੀ। ਗੱਜ ਕੇ ਆਖੋ ਸਤ, ਸੰਗੀਆਂ ਲਈ। ਮੈਂ ਉਹਨਾਂ ਨੂੰ ਕਿਹਾ ਜੀ ਕੋਈ ਹੋਰ ਬਚਨ ਸੁਣਾਓ, ਨੇੜਤਾ ਸੀ ਕਾਫੀ। ਮੈਨੂੰ ਕਹਿਣ ਲੱਗੇ ਫਿਰ ਮੈਂ ਉਹ ਪੰਜ ਘੰਟੇ ਜਦੋਂ ਮੈਡੀਟੇਸ਼ਨ ਜਾਂ ਅਭਿਆਸ ਜਾਂ ਬਾਣੀ ਸਿਮਰਨ, ਸ਼ੀਸ਼ੀ ਰੱਖਦਾ ਅੰਮ੍ਰਿਤ ਦੀ, ਤੇ ਕਹਿੰਦੇ ਫਿਰ ਕੌਲਾ ਲੈ ਕੇ ਨਾ ਜਦੋਂ ਪੰਜ ਘੰਟੇ ਬਾਅਦ ਉਹ ਸ਼ੀਸ਼ੀ ਚੋਂ ਅੰਮ੍ਰਿਤ ਪਾਨਾ, ਤੇ ਅੰਮ੍ਰਿਤ ਪਾਣ ਵੇਲੇ ਪਹਿਲੀ ਪਹਿਲੀ ਬੇਨਤੀ ਕਰਨਾ ਗੁਰੂ ਗੋਬਿੰਦ ਸਿੰਘ ਨੂੰ, ਮੇਰੀ ਬੁੱਧੀ ਸਹੀ ਰੱਖੇ। ਫਿਰ ਇੱਕ ਪਾਨਾ ਘੁੱਟ, ਫਿਰ ਕਹਿਣਾ ਵੀ ਮੇਰੇ ਪਰਿਵਾਰ ਦੀ ਬੁੱਧੀ ਸਹੀ ਰੱਖੇ। ਫਿਰ ਉਹ ਸ਼ੀਸ਼ੀ ਚੋਂ ਤੀਜਾ ਘੁੱਟ ਪਾਨਾ ਮੈਂ ਕੋਲੇ ਵਿੱਚ, ਨਾਲ ਚੱਲਣ ਵਾਲੇ ਸੰਗੀਆਂ ਦੀ ਬੁੱਧੀ ਸਹੀ ਰੱਖੇ। ਹਾਏ ਹਾਏ, ਕਿ ਜੈਕਾਰਾ ਦਿਓ ਪਿਆਰ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਉਹਨਾਂ ਇੱਕ ਗੱਲ ਕਹੀ, ਉਹ ਮੈਨੂੰ ਬੜੀ ਵੱਜੀ। ਕਹਿੰਦੇ ਮੈਂ ਕਹਿੰਦੇ ਚੌਥਾ ਸ਼ੀਸ਼ੀ ਚੋਂ ਚੌਥਾ ਘੁੱਟ ਕੋਲੇ ਚ ਪਾਉਣਾ ਵਾ, ਜਿਹੜੇ ਮੈਨੂੰ ਵੇਖ ਕੇ ਈਰਖਾ ਕਰਦੇ ਨੇ ਉਹਨਾਂ ਦੀ ਵੀ ਬੁੱਧੀ ਸਹੀ ਰੱਖੇ। ਆਖੋ Satnam. ਦੇਖੋ ਮਹਾਂਪੁਰਸ਼ ਦੀ ਸੋਚ ਕਿੱਥੇ। ਫਿਰ ਉਹ ਜਲ ਛਕ ਲੈਂਦੇ ਆ।
ਜਿਤਨੇ ਮਾਈ ਭਾਈ ਬੈਠੇ ਹੋ, ਆਪਣੇ ਲਈ ਵੀ ਜੀਓ, ਗੁਰੂ ਨਾਨਕ ਦੀ ਸੰਗਤ ਲਈ ਵੀ। ਗੱਜ ਕੇ ਆਖੋ ਸਤਿਨਾਮ। ਇੱਕ ਵਾਰੀ ਫਿਰ ਪੜ੍ਹਿਓ ਪਿਆਰ ਨਾਲ ਜੀ। ਹੱਥ ਜੋੜ ਕਰਾਂ ਬੇਨਤੀ ਆਪਣੇ ਦਾਤਾਰ ਨੂੰ,
ਹੱਥ ਜੋੜ ਕਰਾਂ ਬੇਨਤੀ ਆਪਣੇ ਦਾਤਾਰ ਨੂੰ, ਹੱਥ ਜੋੜ ਕਰਾਂ ਬੇਨਤੀ।
ਤਤੀ ਕੋਈ ਵਾ ਨਾ ਲੱਗੇ ਮੇਰੇ ਪਰਿਵਾਰ ਨੂੰ,
ਤਤੀ ਕੋਈ ਵਾ ਨਾ ਲੱਗੇ ਮੇਰੇ ਪਰਿਵਾਰ ਨੂੰ,
ਤਤੀ ਕੋਈ ਵਾ ਨਾ ਲੱਗੇ, ਤਤੀ ਕੋਈ ਵਾ ਨਾ ਲੱਗੇ,
ਤਤੀ ਕੋਈ ਵਾ ਨਾ ਲੱਗੇ, ਤਤੀ ਕੋਈ ਵਾ ਨਾ ਲੱਗੇ।
ਖੜਗ ਕੇਤ ਮੈਂ ਸਰਣ ਤਿਹਾਰੀ, ਖੜਗ ਕੇਤ ਖੜਗ ਕੇਤ ਓ ਮਾਲਕਾ, ਖੜਗ ਦੇ ਮਾਲਕਾ, ਮੈਂ ਸਰਣ ਤਿਹਾਰੀ, ਮੈਂ ਤੇਰੀ ਸਰਣ, ਆਪ ਹਾਥ ਦੇ ਲਿਓ ਉਬਾਰੀ, ਸਰਬ ਠੌਰ ਮੋ ਹੋ ਸਹਾਈ, ਹੋ ਸਹਾਈ, ਦੁਸ਼ਟ ਦੋਖ ਤੇ ਲੇਹੋ ਬਚਾਈ, ਤਤੀ ਕੋਈ ਵਾ ਨਾ ਲੱਗੇ ਮੇਰੇ ਪਰਵਾਰ ਨੂੰ,
ਵੇਹੋ ਉਹ ਤਤੀ ਤਤੀ ਕੋਈ ਵਾ ਨਾ ਲੱਗੇ ਮੇਰੇ ਪਰਿਵਾਰ ਨੂੰ।
ਹੱਥ ਜੋੜ ਕਰਾਂ ਬੇਨਤੀ ਆਪਣੇ ਦਾਤਾਰ ਨੂੰ,
ਹੱਥ ਜੋੜ ਕਰਾਂ ਬੇਨਤੀ ਆਪਣੇ ਦਾਤਾਰ ਨੂੰ।
ਮੁਨਾਫਕ। ਇਹ ਜਗਨਨਾਥਪੁਰੀ ਤੋਂ ਬਾਅਦ ਗੁਰੂ ਨਾਨਕ ਸਾਹਿਬ ਉੱਥੇ ਗਏ ਨੇ। ਆਖੋ ਸਤਨਾਮ। ਮੁਨਾਫਕ। ਜਦੋਂ ਗੁਰੂ ਨਾਨਕ ਸਾਹਿਬ ਉੱਥੇ ਗਏ, ਉਸ ਦੇਸ਼ ਦੇ ਸਾਰੇ ਸਰੀਰ ਜਿਨ੍ਹਾਂ ਨੂੰ ਪਰਮੇਸ਼ਰ ਦੇ ਨਾਮ ਬਾਰੇ ਸੋਝੀ ਨਹੀਂ, ਆਖੋ ਸਤਨਾਮ। ਸਤ ਸੰਗਤ ਕੀ ਹੁੰਦੀ ਹੈ ਸੋਝੀ ਨਹੀਂ, ਪਰਲੋਕ ਕੀ ਹੈ ਪਤਾ ਹੀ ਕੁਝ ਨਹੀਂ, ਦਰਗਾਹ ਕੀ ਹੈ, ਜਮ ਕੀ ਨੇ ਪਤਾ ਹੀ ਨਹੀਂ।
ਸਿਰਫ ਉਹ ਦੇਸ਼ ਦਾ ਰਾਜਾ ਤੇ ਉਹ ਰਾਜੇ ਨੂੰ ਹੀ ਸਮਝਦੇ ਨੇ ਸਾਰਾ ਕੁਝ, ਪਰਮੇਸ਼ਰ ਦਾ ਕਰਤਾਰ ਦਾ ਪਤਾ ਹੀ ਨਹੀਂ। ਆਖੋ ਸਤਨਾਮ। ਵੀ ਕੌਣ ਹੈ, ਪਰਲੋਕ ਕੀ ਹੁੰਦਾ, ਸਾਸਾਂ ਕੀ ਹੁੰਦਾ। ਗੁਰੂ ਨਾਨਕ ਮਹਾਰਾਜ ਨੂੰ ਤਰਸ ਆ ਗਿਆ, ਕਹਿੰਦੇ ਇਹ ਜਿਹੜਾ ਮੁਨਾਫਿਕ ਦੇਸ਼ ਹੈ, ਇੱਥੇ ਕਿਸੇ ਨੂੰ ਪਰਮੇਸ਼ਰ ਦੇ ਨਾਮ ਦਾ ਨਹੀਂ ਪਤਾ, ਸਤਸੰਗ ਦਾ ਨਹੀਂ ਪਤਾ, ਪਰਲੋਕ ਦਾ ਨਹੀਂ ਪਤਾ, ਸਾਰੇ ਹੀ ਆਪਣੇ ਕੰਮਾਂ 'ਚ ਉਲਝੇ ਪਏ ਐ। ਜੇ ਕਿਤੇ ਕੋਈ ਸਮਝਦੇ ਨੇ ਤੇ ਇੱਥੋਂ ਦੇ ਰਾਜੇ ਨੂੰ ਸਮਝਦੇ ਸਭ ਕੁਝ। ਗੁਰੂ ਨਾਨਕ ਮਹਾਰਾਜ ਨੂੰ ਤਰਸ ਆ ਗਿਆ ਵੀ ਇਹਨਾਂ ਨੂੰ ਲੋਕ ਪਰਲੋਕ ਦੀ ਸੋਝੀ ਨਹੀਂ, ਇਹ ਨਰਕਾਂ ਦਾ ਦੁੱਖ ਭੋਗਣਗੇ, ਇਹਨਾਂ ਦੀ ਝੋਲੀ ਕੁਝ ਪਾ ਦੇਈਏ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਕੁਝ ਦੇ ਦੇਈਏ। ਇਹ ਗੱਲਾਂ ਸਮਝਿਓ ਤੁਸੀਂ ਵੀ। ਕਈ ਵਾਰੀ ਤੁਹਾਡਾ ਨੇਮ ਵੱਧ ਜੇ, ਬੰਦਗੀ ਵੱਧ ਜੇ, ਤੇ ਉਹਦੇ ਚ ਮੈਂ ਨਾ ਲਿਆਓ ਜਿਹੜੀ ਬੈਕਗ੍ਰਾਉਂਡ ਸਾਨੂੰ ਨਹੀਂ ਨਜ਼ਰ ਆਉਂਦੀ ਹੁੰਦੀ। ਬੈਕਗ੍ਰਾਉਂਡ ਗੁਰੂ ਨਾਨਕ ਦਾ ਕੋਈ ਤਰਸ ਹੁੰਦਾ ਸਾਨੂੰ ਜੋੜਨ ਲਈ, ਉਹਦਾ ਤਰਸ ਜੋੜ ਰਿਹਾ ਹੁੰਦਾ। ਆਖੋ ਸਤਨਾਮ। ਇਹ ਗੁਰੂ ਨਾਨਕ ਨੂੰ ਤਰਸ ਆ ਗਿਆ, ਉਹ ਮੁਨਾਫਕ ਦੇਸ਼ ਤੇ ਤਰਸ ਆ ਗਿਆ। ਮੈਂ ਜੁੜਨੇ ਦੀ ਨਾ ਕਰੀਏ ਜੋੜੇ ਤਰਸ ਗੁਰੂ ਨਾਨਕ ਦਾ। ਮੈਂ ਜੁੜਨੇ ਦੀ ਨਾ ਕਰੀਏ ਜੋੜੇ ਤਰਸ ਗੁਰੂ ਨਾਨਕ ਦਾ। ਮੈਂ ਜੁੜਨੇ ਦੀ ਨਾ ਕਰੀਏ ਜੋੜੇ ਤਰਸ ਗੁਰੂ ਨਾਨਕ ਦਾ। ਮੈਂ ਜੁੜਨੇ
ਦੀ ਨਾ ਕਰੀਏ
ਜੋੜੇ ਤਰਸ ਗੁਰੂ ਨਾਨਕ ਦਾ। ਮੈਂ ਜੁੜਨੇ ਦੀ ਨਾ ਕਰੀਏ, ਕਦੀ ਮੈਂ ਨਾ ਕਰ ਆਪਣੇ ਜੁੜਨ ਦੀ, ਉਹਦਾ ਤਰਸ ਜੋੜ ਰਿਹਾ, ਤਰਸ। ਮੈਂ ਜੁੜਨੇ ਦੀ ਨਾ ਕਰੀਏ ਜੋੜੇ ਤਰਸ ਗੁਰੂ ਨਾਨਕ ਦਾ। ਮੈਂ ਜੁੜਨੇ ਦੀ ਨਾ ਕਰੀਏ ਜੋੜੇ ਤਰਸ ਗੁਰੂ ਨਾਨਕ ਦਾ। ਤੇਰਾ ਕੀਤਾ ਜਦ ਤੋਂ ਨਹੀਂ ਮੈਨੂੰ ਜੋ ਕੀਤੋਈ, ਮੈਂ ਨਿਰਗੁਣ ਯਾਰੇ ਕੋ ਗੁਣ ਨਹੀਂ, ਆਪੇ ਤਰਸ ਪਈ। ਮੈਂ ਜੁੜਨੇ ਦੀ ਨਾ ਕਰੀਏ ਜੋੜੇ ਤਰਸ ਗੁਰ ਨਾਨਕ ਦਾ। ਦੀ ਨਾ ਕਰੀਏ ਜੋੜੇ ਤਰਸ ਗੁਰ ਨਾਨਕ।
ਤੁਧ ਚਿਤ ਆਏ ਮਹਾ ਆਨੰਦਾ, ਤੁਧ ਚਿਤ ਆਏ ਮਹਾ ਆਨੰਦਾ, ਜਿਸ ਵਿਸਰੇ ਸੋ ਮਰ ਜਾਏ।
ਵਾਹਿਗੁਰੂ।
ਦਿਆਲ ਹੋਵੇ, ਦਿਆਲ ਹੋਵੇ ਜਿਸ ਉਪਰ ਕਰਤੇ, ਸੋ ਤੁਧ ਸਦਾ ਧਿਆਏ।
ਮੈਂ ਜੁੜਨੇ ਦੀ ਨਾ ਕਰੀਏ ਜੋੜੇ ਤਰਸ ਗੁਰ ਨਾਨਕ ਦਾ। ਮੈਂ
ਦੀ ਨਾ ਕਰੀਏ ਜੋੜੇ ਤਰਸ ਗੁਰ ਨਾਨਕ ਦਾ।
ਜੋੜੇ ਤਰਸ ਗੁਰ ਨਾਨਕ ਦਾ, ਜੋੜੇ ਤਰਸ
ਗੁਰ ਨਾਨਕ ਦਾ, ਗੁਰ ਨਾਨਕ ਦਾ,
ਜੋੜੇ ਤਰਸ ਓ ਜੋੜੇ ਤਰਸ
ਗੁਰ ਨਾਨਕ ਦਾ, ਤਰਸ ਗੁਰ ਨਾਨਕ ਦਾ,
ਜੋੜੇ ਜੋੜੇ
ਤਰਸ ਗੁਰ ਨਾਨਕ ਦਾ,
ਜੋੜੇ
ਤਰਸ ਗੁਰ ਨਾਨਕ ਦਾ।
ਇਹ ਮੈਂ ਇੱਕ ਕਿਤਾਬ 'ਚ ਪੜ੍ਹਿਆ ਸੀ। ਕਦੀ ਇਹ ਨਾ ਸੋਚਣਾ ਇੰਨਾ ਚਿਰ ਹੋ ਗਿਆ ਮਾਲਾ ਫੇਰਦੇ, ਦਰਸ਼ਨ ਤੇ ਹੋਏ ਨਹੀਂ। ਆਖੋ ਸਤਿਨਾਮ। ਇੰਨਾ ਚਿਰ ਹੋ ਗਿਆ ਪਾਠ ਕਰਦੇ, ਦਰਸ਼ਨ ਤੇ। ਇਹ ਉਹ ਕਿਤਾਬ 'ਚ ਲਿਖਿਆ ਸੀ, ਕਹਿੰਦੇ ਜਦੋਂ ਇੱਕ ਵਾਰੀ ਵਾਹਿਗੁਰੂ ਕਹਿ ਕੇ ਤੂੰ ਦੂਜੀ ਵਾਰੀ ਕਹਿਣਾ ਨਾ, ਤੇ ਦੂਜੀ ਵਾਰੀ ਵਾਹਿਗੁਰੂ ਨਹੀਂ ਕਹਿ ਸਕਦਾ ਜਦ ਤੱਕ ਗੁਰੂ ਨਾਨਕ ਤਰਸ ਨਾ ਕਰੇ। ਆਖੋ ਸਤਿਨਾਮ। ਇਹ ਉਹਦਾ ਤਰਸ ਹੈ। ਜੇ ਉਹ ਤੇਰੇ ਕੋਲੋਂ ਸਿਮਰਨ ਕਰਾ ਰਿਹਾ ਹੈ, ਬਾਣੀ ਦੇ ਜਾਪ ਕਰਾ ਰਿਹਾ ਹੈ, ਇਹ ਨਾ ਸੋਚ ਇੰਨਾ ਚਿਰ ਹੋ ਗਿਆ ਕਰ ਰਿਹਾ, ਮੇਲ ਤੇ ਹੋਇਆ ਨਹੀਂ। ਇਹ ਵੀ ਮੇਲ ਹੀ ਹੈ, ਇਹ ਵੀ ਤਰਸ ਹੀ ਹੈ। ਕਹਿ ਦਿਓ ਗੱਜ ਕੇ ਸਤਿਨਾਮ। ਗੁਰੂ ਨਾਨਕ ਚਾਹਵੇ ਉਹ ਜਿਹੜਾ ਤੂੰ ਕਰ ਰਿਹਾ ਉਹਦੇ ਚ ਉਹਨੇ ਰਸ ਭਰਿਆ ਤਾਂ ਹੀ ਕਰ ਰਿਹਾ। ਗੱਜ ਕੇ ਆਖੋ ਸਤਿਨਾਮ। ਰਸ ਨਾ ਭਰਿਆ ਹੋਵੇ, ਭਰਿਆ ਮੇਲਾ ਛੱਡ। ਕਦੀ ਆਪਣੇ ਜੁੜਨ ਦੀ ਮੈਂ ਨਾ ਕਰਿਓ, ਉਹਦਾ ਤਰਸ ਹੁੰਦਾ। ਗੱਜ ਕੇ ਆਖੋ ਸਤਿਨਾਮ। ਮੈਂ ਜੁੜਨੇ ਦੀ ਨਾ ਕਰੀਏ ਜੋੜੇ ਤਰਸ ਗੁਰੂ ਨਾਨਕ ਦਾ। ਮੈਂ
ਜੁੜਨੇ ਦੀ ਨਾ ਕਰੀਏ ਜੋੜੇ ਤਰਸ ਗੁਰੂ ਨਾਨਕ ਦਾ।
ਗੁਰੂ ਨਾਨਕ ਮਹਾਰਾਜ ਨੂੰ ਤਰਸ ਆ ਗਿਆ, ਗੱਜ ਕੇ ਆਖੋ ਸਤਿਨਾਮ। ਕਹਿੰਦੇ ਜਿਹੜੇ ਖੇਤ ਦੇ ਕਿਨਾਰੇ ਬੈਠੇ ਸੀ ਨਾ, ਉਹ ਖੇਤ ਦਾ ਮਾਲਕ ਉਦਾਸ। ਹੁਣ ਪਿਓ ਨੂੰ ਤਰਸ ਆ ਗਿਆ, ਉਹਨੂੰ ਆਵਾਜ਼ ਦੇ ਕੇ ਕਹਿੰਦੇ ਉਦਾਸ ਕਿਉਂ ਹੈ? ਹਾ ਹਾ ਹਾ। ਹੁਣ ਜਿਹੜਾ ਬੰਦਾ ਮਾਇਆ 'ਚ ਫਸਿਆ ਹੋਵੇ ਉਹਨੇ ਉਹ ਗੱਲ ਕਰਨੀ। ਗੁਰੂ ਨਾਨਕ ਸਾਹਿਬ ਕਹਿੰਦੇ ਉਦਾਸ ਕਿਉਂ? ਕਹਿੰਦਾ ਜੀ ਸਾਡਾ ਤੇ ਸਾਰਾ ਜੀਵਨ ਹੀ ਤਬਾਹ ਹੋਣ ਦੇ ਕਿਨਾਰੇ ਆਇਆ ਪਿਆ ਜਾਪਦਾ। ਉਹ ਕੀ ਹੋਇਆ? ਕਹਿੰਦਾ ਜੀ ਆਹ ਵੇਖੋ ਬਾਰਿਸ਼ ਨਹੀਂ ਹੋ ਰਹੀ ਇੱਕ ਮਹੀਨੇ ਤੋਂ, ਸਾਡੇ ਖੇਤ ਸੁੱਕਦੇ ਜਾ ਰਹੇ, ਕਿੱਥੋਂ ਵਿਆਹ ਕਰਾਂਗੇ, ਕਿੱਥੋਂ ਰੋਟੀ ਖਾਵਾਂਗੇ, ਕਿੱਥੋਂ ਅਗਾਂਹ ਚੱਲੇਗਾ, ਸਾਰਾ ਕੁਝ ਤਬਾਹ ਹੋਇਆ ਜਾਪਦਾ, ਬਾਰਿਸ਼ ਨਹੀਂ ਹੋ ਰਹੀ, ਖੇਤ ਸੁੱਕ ਰਹੇ। ਤੇ ਗੁਰੂ ਨਾਨਕ ਸਾਹਿਬ ਕਹਿੰਦੇ ਤੇਰੇ ਇਕੱਲੇ ਦੇ ਸੁੱਕ ਰਹੇ? ਨਹੀਂ ਮਹਾਰਾਜ, ਆ ਵੇਖੋ ਸਾਰਿਆਂ ਦੇ। ਗੁਰੂ ਨਾਨਕ ਸਾਹਿਬ ਕਹਿੰਦੇ ਫਿਰ ਸਾਰਿਆਂ ਨੂੰ ਬੁਲਾ ਕੇ ਲਿਆ। ਆਖੋ ਸਤਿਨਾਮ। ਉਹ ਬੁਲਾ ਕੇ ਲਾਇਆ ਵੀ ਕੋਈ ਰੱਬ ਦੇ ਪਿਆਰੇ ਆਏ ਆ, ਉਹਨੂੰ ਬੁਲਾਇਆ। ਕਿਉਂ ਭਾਈ ਸਾਰੇ ਉਦਾਸ ਕਿਉਂ? ਕਹਿੰਦੇ ਜੀ ਬਾਰਿਸ਼ ਨਹੀਂ ਪੈ ਰਹੀ, ਖੇਤ ਸੁੱਕ ਰਹੇ ਆ, ਹੋਰ ਹਫਤਾ ਨਾ ਪਈ ਤੇ ਸਭ ਸਾਡੀ ਤਬਾਹੀ, ਇਹੋ ਸਾਡੀ ਸਾਰੇ ਸਾਲ ਦੀ ਰੋਟੀ। ਆਖੋ ਸਤਿਨਾਮ। ਸਾਰੇ ਸਾਲ ਦੀ ਖੇਤ ਸੁੱਕ ਰਹੇ। ਗੁਰੂ ਨਾਨਕ ਸਾਹਿਬ ਕਹਿੰਦੇ ਜਦੋਂ ਪਹਿਲੇ ਬਾਰਿਸ਼ ਨਹੀਂ ਸੀ ਪੈਂਦੀ ਕੀ ਕਰਦੇ ਸੀ? ਕਹਿੰਦੇ ਜੀ ਰਾਜੇ ਕੋਲ ਜਾਈਦਾ ਸੀ, ਉਹਨੂੰ ਬੇਨਤੀ ਕਰੀਦੀ ਸੀ ਤੇ ਦੋ ਚਾਰ ਦਿਨ ਚ ਪੈ ਜਾਂਦੀ ਸੀ। ਐਕ ਤਾਂ ਸਾਨੂੰ ਤਿੰਨ ਹਫ਼ਤੇ ਹੋ ਗਏ ਜਾਂਦਿਆਂ, ਉਹ ਕਹਿੰਦਾ ਪੈ ਜਾਏਗੀ ਪੈ ਜਾਏਗੀ ਪੈ ਜਾਏਗੀ, ਪਰ ਪੈ ਨਹੀਂ ਰਹੀ। ਤੇ ਗੁਰੂ ਨਾਨਕ ਸਾਹਿਬ ਕਹਿੰਦੇ ਸਤਿਕਾਰ ਰਾਜੇ ਦਾ ਵੀ ਕਰੋ, ਆਏ ਸਾਡਾ ਬਾਬਾ, ਸਤਿਕਾਰ ਰਾਜੇ ਦਾ ਵੀ ਕਰੋ, ਪਰ ਬਾਰਿਸ਼ ਰਾਜੇ ਨੇ ਨਹੀਂ ਪਵਾਉਣੀ, ਬਾਰਿਸ਼ ਕਰਤਾਰ ਨੇ ਪਵਾਉਣੀ। ਗੱਜ ਕੇ ਆਖੋ ਸਤਿਨਾਮ। ਉਹ ਕਰਤਾਰ ਅੱਗੇ ਅਰਦਾਸ ਕਰੋ। ਸੁਣਿਓ ਗੱਲ ਬੜੀ ਧਿਆਨ। ਉਹ ਸਾਰੇ ਦੇਸ਼ ਵਾਲੇ, ਨਗਰ ਵਾਲੇ, ਟਾਪੂ ਵਾਲੇ ਕਹਿੰਦੇ ਜੀ ਕਰਤਾਰ ਕੌਣ ਹੁੰਦਾ? ਅਸੀਂ ਤਾਂ ਕਦੀ ਵੇਖਿਆ ਹੀ ਨਹੀਂ।
ਕਿੱਥੇ ਰਹਿੰਦਾ ਕਰਤਾਰ? ਉਹਨਾਂ ਨੂੰ ਪਤਾ ਹੀ ਨਹੀਂ ਸੀ ਪਰਮੇਸ਼ਰ। ਉਹ ਰਾਜੇ ਨੂੰ ਸਭ ਕੁਝ ਸਮਝਦੇ ਸੀ। ਕਰਤਾਰ ਕਿੱਥੇ ਰਹਿੰਦਾ? ਅਸੀਂ ਤੇ ਕਦੀ ਵੇਖਿਆ ਹੀ ਨਹੀਂ, ਸੁਣਿਆ ਹੀ ਨਹੀਂ। ਸਾਡੇ ਟਾਪੂ 'ਚ ਤੇ ਕਰਤਾਰ ਕਦੀ ਆਇਆ ਹੀ ਨਹੀਂ। ਆਖੋ ਸਤਨਾਮ। ਕਿਹਦੇ ਅੱਗੇ ਅਰਦਾਸ ਕਹੀਏ? ਗੱਜ ਕੇ ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਭੂਲੇ ਮਾਰਗ ਜਿਨੇ ਬਤਾਇਆ, ਐਸਾ ਗੁਰ ਵਡ ਭਾਗੀ ਪਾਇਆ। ਭੂਲੇ
ਮਾਰਗ ਜਿਨਹਿ ਬਤਾਇਆ, ਐਸਾ ਗੁਰ ਵਡ ਭਾਗੀ ਪਾਇਆ।
ਭੂਲੇ ਮਾਰਗ ਜਿਨੇ ਬਤਾਇਆ, ਐਸਾ ਗੁਰ ਵਡ ਭਾਗੀ ਪਾਇਆ।
ਮਾਰਗ ਜਿਨਹਿ ਬਤਾਇਆ, ਐਸਾ ਗੁਰ ਵਡ ਭਾਗੀ ਪਾਇਆ।
ਉਹ ਸਾਰੇ ਕਹਿੰਦੇ ਜੀ ਕਰਤਾਰ ਕੌਣ ਹੈ? ਕਰਤਾਰ ਕਿੱਥੇ ਰਹਿੰਦਾ ਸੀ ਤੇ ਕਦੀ ਵੇਖਿਆ ਨਹੀਂ। ਇੱਕ ਜਕਾਰਾ ਦੇਣਾ ਜੀ ਸੁਣ ਕੇ। ਗੁਰੂ ਨਾਨਕ ਸਾਹਿਬ ਕਹਿੰਦੇ ਕਰਤਾਰ ਘਟ ਘਟ ਵਿੱਚ ਰਹਿੰਦਾ। ਆਖੋ ਸਤਨਾਮ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਕਰਤਾਰ ਤੁਹਾਡੇ ਅੰਦਰ ਹੈ ਤੇ ਹੱਥ ਹਿੱਲ ਰਿਹਾ। ਕਰਤਾਰ ਘਟ ਘਟ ਵਿੱਚ ਤੇ ਕਰਤਾਰ ਸਾਰੀ ਸ੍ਰਿਸ਼ਟੀ ਨੂੰ ਰੋਜੀ ਦਿੰਦਾ ਹੈ। ਰਾਜੇ ਦਾ ਵੀ ਸਤਿਕਾਰ ਕਰੋ, ਪਰ ਬਾਰਿਸ਼ ਪਵਾਉਣੀ ਕਰਤਾਰ ਨੇ। ਗੱਜ ਕੇ ਆਖੋ ਸਤਨਾਮ। ਉਹ ਕਰਤਾਰ ਨੂੰ ਬੇਨਤੀ ਕਰੋ, ਕਰਤਾਰ ਅੱਗੇ ਅਰਦਾਸ ਕਰੋ। ਜਰਾ ਸੁਣਿਓ ਪਿਆਰ ਨਾਲ ਜੀ, ਤਿੰਨ ਚਾਰ ਮਿੰਟ ਦੀ ਸਾਖੀ। ਉਹ ਸਾਰੇ ਟਾਪੂ ਵਾਲੇ ਕਹਿਣ ਲੱਗੇ, ਬਾਬਾ ਨਾਨਕ, ਉਹ ਕਰਤਾਰ ਅੱਗੇ ਅਰਦਾਸ ਕਿਵੇਂ ਕਰੀਦੀ? ਇਹ ਗੱਲਾਂ ਤੁਹਾਡੇ ਸੁਣਨ ਵਾਲੀਆਂ ਜੀ। ਉਹ ਕਰਤਾਰ ਅੱਗੇ ਅਰਦਾਸ ਕਿਵੇਂ ਕਰੀਏ? ਤਿੰਨ ਗੱਲਾਂ ਕਹੀਆਂ, ਮੈਨੂੰ ਬੜੀ ਵਧੀਆ ਲੱਗੀਆਂ ਜੀ। ਗੁਰੂ ਨਾਨਕ ਸਾਹਿਬ ਕਹਿੰਦੇ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕਰੋ। ਹਾਏ ਹਾਏ, ਗੱਜ ਕੇ ਆਖੋ ਸਾਹਿਬ
ਸ੍ਰੀ ਵਾਹਿਗੁਰੂ।
ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕਰੋ ਤੇ ਸਾਰੇ ਟਾਪੂ, ਸਾਰੇ ਨਗਰ ਵਾਲੇ ਸੰਗਤ ਰੂਪ ਚ ਇਕੱਠੇ ਹੋਵੋ, ਕਰਤਾਰ ਦਾ ਸਿਮਰਨ ਕਰੋ। ਹੁਣ ਅਗਲੀ ਗੱਲ ਸੁਣਿਓ, ਉਹ ਮੈਨੂੰ ਇੱਥੇ ਵੱਜੀ ਜੀ। ਗੁਰੂ ਨਾਨਕ ਸਾਹਿਬ ਸਾਰਿਆਂ ਨੂੰ ਕਹਿੰਦੇ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕਰੋ, ਥਾਲ ਲਾਓ, ਸਾਰੇ ਇਕੱਠੇ ਹੋ ਕੇ ਕਰਤਾਰ ਨੂੰ ਯਾਦ ਕਰੋ। ਤੇ ਅਗਲੀ ਤੀਜੀ ਗੱਲ ਕਹੀ ਦੀਵਾਨਾ ਜੀ, ਹੱਥ ਜੋੜ ਕੇ ਤੇ ਮਨ ਨੂੰ ਦੀਨ ਬਣਾਓ। ਹਾਏ ਹਾਏ, ਇਹ ਗੱਲਾਂ ਘਰਾਂ 'ਚ ਲੈ ਜਾਣ ਵਾਲੀਆਂ।
ਹੰਕਾਰੀ ਦੀ ਨਹੀਂ ਪਹੁੰਚਦੀ। ਗੁਰੂ ਨਾਨਕ ਸਾਹਿਬ ਕਹਿੰਦੇ ਹੱਥ ਜੋੜ ਕੇ ਮਨ ਨੂੰ ਦੀਨ ਬਣਾਓ, ਦੀਨ ਬਣਾ ਕੇ ਫਿਰ ਕਹੋ ਪਿਤਾ ਜੀ ਕਰਤਾਰ ਵਰਖਾ ਚਾਹੀਦੀ। ਆਖੋ ਸਤਨਾਮ, ਵਰਖਾ ਚਾਹੀਦੀ। ਜਿਵੇਂ ਹੁੰਦਾ ਨਾ ਵੀ ਚਲੋ ਹੁਣ ਇਹਨਾਂ ਨੇ ਕਿਹਾ ਤੇ ਮੰਨ ਲਓ, ਆਖੋ ਸਤਨਾਮ। ਇਹ ਕਿਸੇ ਨੂੰ ਸ਼ੱਕ ਨਾ ਰਹਿ ਜੇ, ਇਤਿਹਾਸਕ ਸਾਖੀ ਹੈ ਜੀ, ਸ੍ਰੀ ਗੁਰਪ੍ਰਤਾਪ ਸੂਰਜ ਗ੍ਰੰਥ। ਬਿਦ ਸੰਗ ਵਿਧੀ ਪਾ ਕੇ ਦੇਗ ਤੇ ਹਾਵਲ ਕੋ ਕਰੀਏ, ਦੇਗ ਬਣਾਓ। ਬਿਦ ਸੰਗ ਦੇਗ ਤੇ ਹਾਵਲ ਕੋ ਕਰੀਏ, ਸਤਨਾਮ ਸਤਨਾਮ ਗੁਰ ਹਿਰਦੇ ਧਰੀਏ। ਉਹ ਸਾਰੇ ਨਗਰ ਵਾਲਿਆਂ ਜੀ ਦੇਗ ਬਣਾਈ, ਕਰਤਾਰ ਨੂੰ ਚੇਤੇ ਕੀਤਾ, ਹੱਥ ਜੋੜ ਕੇ ਮਨ ਨੂੰ ਦੀਨ ਬਣਾ ਕੇ ਉਸ ਕਰਤਾਰ ਅੱਗੇ ਜਦੋਂ ਵਰਖਾ ਦੀ ਮੰਗ ਕੀਤੀ, ਬੇਨਤੀ ਕੀਤੀ, ਇਹ ਲਿਖਿਆ ਕਹਿੰਦੇ ਬੇਨਤੀ ਤੋਂ ਚੰਦ ਮਿੰਟਾਂ ਬਾਅਦ ਬੱਦਲ ਆਣੇ ਸ਼ੁਰੂ ਹੋ ਗਏ। ਵਿਚੋਲਾ ਤਗੜਾ ਸੀ ਵਿੱਚ, ਗੱਜ ਕੇ ਆਖੋ ਸਤਨਾਮ। ਗੁਰੂ ਨਾਨਕ ਦੇ ਭਜਨ ਸੀ ਕਰੋ ਇੰਜ। ਮੇਰੇ ਮਹਾਰਾਜ ਨੇ ਫਿਰ ਤਰਸ ਆ ਗਿਆ ਸੀ ਇਹ ਸਾਰਾ ਪਿੰਡ, ਸਾਰਾ ਟਾਪੂ, ਸਾਰਾ ਦੇਸ਼, ਇਹਨਾਂ ਨੂੰ ਪਤਾ ਨਹੀਂ ਸਤਸੰਗ ਕੀ ਹੈ, ਪਰਮੇਸ਼ਰ ਦਾ ਨਾਮ ਕੀ ਹੈ, ਨਰਕਾਂ ਨੂੰ ਜਾਣਗੇ। ਤਰਸ ਆ ਗਿਆ, ਬਚਾ ਲਈਏ। ਕਹਿ ਦਿਓ ਗੱਜ ਕੇ ਸਤਸੰਗ। ਉਹ ਲੱਭੇਗਾ ਗੁਰੂ ਨਾਨਕ ਵੱਡਾ। ਸਾਰੀ ਦੁਨੀਆ ਤਾਰੀ ਬਾਬੇ ਨਾਨਕ ਨੇ,
ਸਾਰੀ ਦੁਨੀਆ ਤਾਰੀ ਬਾਬੇ ਨਾਨਕ ਨੇ,
ਸਾਰੀ ਦੁਨੀਆ ਤਾਰੀ ਬਾਬੇ ਨਾਨਕ ਨੇ,
ਸਾਰੀ ਦੁਨੀਆ ਤਾਰੀ ਬਾਬੇ ਨਾਨਕ ਨੇ।
ਪਿਆ ਆਨੰਦ ਜਗਤ ਵਿੱਚ, ਕਲ ਤਾਰਨ ਗੁਰੂ ਨਾਨਕ ਆਇਆ, ਹਿੰਦੂ ਮੁਸਲਮਾਨ ਨਿਵਾਇਆ। ਸਾਰੀ ਦੁਨੀਆ
ਤਾਰੀ ਬਾਬੇ ਨਾਨਕ ਨੇ, ਸਾਰੀ ਦੁਨੀਆ ਤਾਰੀ ਬਾਬੇ ਨਾਨਕ ਨੇ।
ਓ ਸਾਰੀ ਦੁਨੀਆ ਤਾਰੀ ਬਾਬੇ
ਨਾਨਕ ਨੇ, ਸਾਰੀ ਦੁਨੀਆ ਤਾਰੀ ਬਾਬੇ ਨਾਨਕ।
ਮਿਲਵਰ ਨਾਰੀ ਮੰਗਲ ਗਾਇਆ, ਠਾਕੁਰ ਕਾ ਜੈਕਾਰ। ਕਹੋ ਨਾਨਕ ਤਿਸ ਗੁਰ ਬਲਿਹਾਰੀ, ਜਿਨ ਸਭ ਕਾ ਕੀਆ ਉਧਾਰ।
ਸਾਰੀ ਦੁਨੀਆ
ਤਾਰੀ ਬਾਬੇ ਨਾਨਕ ਨੇ, ਸਾਰੀ ਦੁਨੀਆ ਤਾਰੀ ਬਾਬੇ ਨਾਨਕ ਨੇ,
ਸਾਰੀ ਦੁਨੀਆ ਤਾਰੀ ਬਾਬੇ ਨਾਨਕ ਨੇ,
ਸਾਰੀ ਦੁਨੀਆ ਤਾਰੀ ਬਾਬੇ ਨਾਨਕ। ਉਦਾਰ।
ਕਲ ਯੁਗ ਬਾਬੇ ਤਾਰਿਆ, ਕਲ ਯੁਗ ਬਾਬੇ ਤਾਰਿਆ, ਸਤਿਨਾਮ ਪੜ ਮੰਤਰ ਸੁਣਾਇਆ।
ਆਹਾ,
ਕਲ ਤਾਰਨ ਗੁਰੂ ਨਾਨਕ ਆਇਆ, ਕਲ ਤਾਰਨ ਗੁਰੂ ਨਾਨਕ ਆਇਆ।
ਸਾਰੀ ਦੁਨੀਆ ਤਾਰੀ ਬਾਬੇ
ਨਾਨਕ ਨੇ, ਸਾਰੀ ਦੁਨੀਆ ਤਾਰੀ ਬਾਬੇ ਨਾਨਕ ਨੇ,
ਸਾਰੀ ਦੁਨੀਆ ਤਾਰੀ ਬਾਬੇ
ਬਾਬੇ ਨਾਨਕ ਨੇ, ਸਾਰੀ ਦੁਨੀਆ ਤਾਰੀ ਬਾਬੇ। ਗੜ ਬਗਦਾਦ ਨਿਵਾਏ ਕੇ ਮੱਕਾ ਮਦੀਨਾ ਸਮੇਂ ਨਿਵਾਇਆ। ਸਿੱਧ ਚੌਰਾਸੀ ਮੰਡਲੀ ਖਟ ਦਰਸ਼ਨ ਪਾਖੰਡ ਜਣਾਇਆ।
ਆਹਾ,
ਪਾਤਾਲਾ ਆਕਾਸ ਲਖ ਜਿੱਤੀ ਧਰਤੀ ਜਗਤ ਸਬਾਇਆ। ਜਿੱਤੀ ਨੌ ਖੰਡ ਮੇਦਨੀ ਸਤਨਾਮ ਦਾ ਚੱਕਰ ਫਿਰਾਇਆ। ਪਾਤਾਲਾ ਆਕਾਸ ਲਖ ਜਿੱਤੀ ਧਰਤੀ ਜਗਤ ਸਬਾਇਆ।
ਸਾਰੀ ਦੁਨੀਆ ਤਾਰੀ ਬਾਬੇ ਨਾਨਕ,
ਸਾਰੀ ਦੁਨੀਆ ਤਾਰੀ ਬਾਬੇ ਨਾਨਕ ਨੇ।
ਗੱਜ ਕੇ ਕਹਿ ਦਿਓ ਸਤਨਾਮ।
ਵਾਹਿਗੁਰੂ।
ਦੇਗ ਬਣਾਈ, ਇਕੱਠਿਆਂ ਸਤ ਕਰਤਾਰ ਦਾ ਸਿਮਰਨ ਕੀਤਾ ਤੇ ਭੁੱਲ ਨਾ ਜਾਣਾ, ਹੱਥ ਜੋੜ ਕੇ ਮਨ ਨੂੰ ਦੀਨ ਬਣਾ ਕੇ ਅਰਦਾਸ ਕੀਤੀ, ਕਰਤਾਰ ਬਾਰਿਸ਼ ਹੋਵੇ ਰੁੱਲ ਜਾਂਗੇ। ਕਹਿੰਦੇ ਚੰਦ ਮਿੰਟਾਂ ਬਾਅਦ ਬੱਦਲ ਆ ਗਏ, ਬਾਰਿਸ਼ ਸ਼ੁਰੂ ਹੋ ਗਈ, ਖੇਤ ਭਰ ਗਏ।
ਉਹ ਰਾਜੇ ਨੂੰ ਪਤਾ ਲੱਗਾ ਜੀ ਕਿ ਕੋਈ ਆਇਆ ਹੈ ਮੁਨਾਫਕ ਦੇਸ਼ ਵਿੱਚ। ਇਹ ਗੱਲ ਹੁਣ ਸੁਣਨ ਵਾਲੀ। ਕਹਿੰਦੇ ਉਹ ਰਾਜਾ ਵੀ ਭੇਟਾਵਾਂ ਲੈ ਕੇ ਦੀਨ ਬਣ ਕੇ ਆਇਆ। ਆਖੋ ਸਾਧਨਾ, ਮੈਂ ਚ ਨਹੀਂ ਆਇਆ। ਜਦੋਂ ਆਇਆ ਨਾ ਜੀ, ਤੇ ਗੁਰੂ ਨਾਨਕ ਸਾਹਿਬ ਹੱਸ ਪਏ, ਕਹਿੰਦੇ ਇਹ ਸਾਰੇ ਤੇਰੇ ਕੋਲ ਆਂਦੇ ਸੀ? ਉਹ ਰਾਜੇ ਨੂੰ ਸਭ ਕੁਝ ਸਮਝਦੇ। ਜਦੋਂ ਕਹਿੰਦੇ ਸੀ ਵੀ ਬਾਰਿਸ਼ ਨਹੀਂ ਪੈਂਦੀ, ਕੀ ਕਰਦਾ ਸੀ ਤੂੰ? ਕਹਿੰਦਾ ਜੀ ਮੈਂ ਇੰਦਰ ਦੇ ਮੰਤਰ ਪੜ੍ਹਦਾ ਸੀ। ਆਖੋ ਸਤਨਾਮ। ਕਹਿੰਦਾ ਜੀ ਇੱਕ ਤਾਂ ਮਹੀਨਾ ਹੋ ਗਿਆ ਪੜ੍ਹਦਿਆਂ, ਬਣਿਆ ਨਹੀਂ ਕੰਮ। ਗੱਜ ਕੇ ਆਖੋ ਸਤਨਾਮ। ਮੈਂ ਇਸ਼ਾਰਾ ਜਿਹਾ ਦਿੱਤਾ, ਤੁਸੀਂ ਸਮਝ ਲਓ। ਦੀਨ ਬਣ ਕੇ ਕਹਿੰਦਾ ਜੀ ਪਤਾ ਨਹੀਂ ਸਾਡੇ ਟਾਪੂ ਚੋਂ ਕਿਹਦਾ ਪੁੰਨ ਏ, ਆਪ ਜੀ ਵਰਗੀ ਬਖਸ਼ਿਸ਼ ਭਰੀ ਆਤਮਾ ਸਾਡੇ ਟਾਪੂ ਚ, ਸਾਡੇ ਦੇਸ਼ ਚ ਆਈ ਹੈ। ਗੁਰੂ ਨਾਨਕ ਸਾਹਿਬ ਇਹੋ ਜਿਹਾ ਰਸਤਾ ਦੇ ਦਿਓ, ਸਾਡੇ ਸਾਰੇ ਦੇਸ਼ ਵਾਲਿਆਂ ਦੇ ਲੋਕ ਵੀ ਸੌਰ ਜਾਣ, ਪਰਲੋਕ ਵੀ ਸੌਰ ਜਾਣ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਅੱਠ ਬਚਨ ਦਿੱਤੇ, ਬਸ ਉਹ ਮੈਂ ਇੱਕ ਦੋ ਮਿੰਟਾਂ 'ਚ ਬੋਲਾਂ। ਉਹ ਰਾਜਾ ਵੀ ਦੀਨ ਬਣ ਕੇ ਬੈਠਾ ਤੇ ਸਾਰੀ ਉਸ ਦੇਸ਼ ਦੀ ਪਰਜਾ। ਤੇ ਗੁਰੂ ਨਾਨਕ ਸਾਹਿਬ ਨੇ ਅੱਠ ਬਚਨ ਝੋਲੀ 'ਚ ਪਾਏ। ਇੱਥੇ ਮੈਂ ਦੱਸਣਾ ਚਾਹਾਂਗਾ ਕਿ ਗੁਰੂ ਨਾਨਕ ਮਹਾਰਾਜ ਨੇ ਚਰਨ ਪੌਲ ਦੇ ਕੇ ਉਹ ਸਾਰੇ ਟਾਪੂ ਨੂੰ ਆਪਣਾ ਸਿੱਖ ਸਜਾਇਆ। ਗੱਜ ਕੇ ਆਖੋ ਸਤਿਨਾਮ। ਚਰਨ ਧੋਏ ਰਹਿਰਾਸ ਕਰ ਚਰਨਾ ਅੰਮ੍ਰਿਤ ਸਿੱਖਾਂ, ਪਹਿਲੇ ਹੁਣ ਖੰਡੇ ਦੀ ਪੌਲ ਉਦੋਂ ਚਰਨ ਪੌਲ। ਉਹ ਸਾਰਿਆਂ ਨੂੰ ਜਦੋਂ ਪੁੱਛਿਆ ਮਹਾਰਾਜ ਸਾਡੇ ਸਾਰਿਆਂ ਦਾ ਲੋਕ ਪਰਲੋਕ ਸੌਰ ਜੇ ਸਾਨੂੰ ਰਾਹ, ਉਹ ਜਿਹੜੀ ਗੱਲ ਕਹੀ, ਜਿਹੋ ਜਿਹਾ ਸਮਾਂ ਚੱਲ ਰਿਹਾ ਕਰੋਨਾ ਦਾ, ਮੈਂ ਵੀ ਪੂਰਾ ਨਹੀਂ ਪਰ ਵਿੱਚੋਂ ਲਿਓ ਕੁਝ। ਔਖਿਆਂ ਵੇਲਿਆਂ 'ਚ ਗੁਰੂ ਨਾਨਕ ਨੇ ਕਿੱਥੇ ਜੋੜਿਆ। ਤੇ ਪਹਿਲਾ ਬਚਨ ਗੁਰੂ ਨਾਨਕ ਨੇ ਉਹ ਸਾਰਿਆਂ ਨੂੰ ਕੀਤਾ, ਕਹਿੰਦੇ ਕਰਤਾਰ ਦੇ ਨਾਮ ਦਾ ਸਿਮਰਨ ਕਰਿਆ। ਗੱਜ ਕੇ ਆਖੋ ਸਤਿਨਾਮ। ਜਿਹੜਾ ਅੱਜ ਸਾਡੀ ਝੋਲੀ ਵਿੱਚ ਵਾਹਿਗੁਰੂ ਰੂਪ ਵਿੱਚ ਪਿਆ। ਦੂਜਾ ਬਚਨ ਦਿੱਤਾ ਉਹ ਸਾਰਿਆਂ ਨੂੰ, ਮਹਾਰਾਜ ਕਹਿੰਦੇ ਸੱਚੇ ਦਿਲ ਨਾਲ ਪ੍ਰੇਮ ਨਾਲ ਸਤਸੰਗ ਕਰਿਆ ਕਰੋ। ਸੱਚੇ ਦਿਲ ਨਾਲ ਪ੍ਰੇਮ ਨਾਲ ਸੰਗਤ ਕਰਿਆ ਕਰੋ। ਤੀਜਾ ਬਚਨ ਗੁਰੂ ਨਾਨਕ ਸਾਹਿਬ ਨੇ ਦਿੱਤਾ, ਪਹਿਰ ਰਾਤੀ ਪਹਿਰ ਰਾਤ ਰਹਿੰਦੀ ਹੋਵੇ ਤੇ ਇਸ਼ਨਾਨ ਕਰਕੇ ਜੁੜਨਾ ਹੈ। ਇਹ ਮੈਂ ਚਾਰ ਪੰਜ ਦਿਨ ਪਹਿਲੇ ਬੋਲਿਆ ਸੀ ਤੁਹਾਨੂੰ। ਪਹਿਰ ਰਾਤ ਰਹਿੰਦੀ ਦਾ ਮਤਲਬ ਹੁੰਦਾ ਵੀ ਅੰਦਾਜ਼ਾ ਤਿੰਨ ਵਜੇ। ਗੱਜ ਕੇ ਆਖੋ ਸਾਧਨਾ, ਕਿਉਂਕਿ ਚੌਥਾ ਪਹਿਰ ਹੈ ਤਿੰਨ ਤੋਂ ਛੇ ਰਾਤ ਦਾ।
ਨੌ ਤੋਂ ਬਾਰਾਂ ਪਹਿਲਾ, ਬਾਰਾਂ ਤੋਂ ਤਿੰਨ ਦੂਜਾ, ਤਿੰਨ ਤੋਂ ਛੇ, ਛੇ ਤੋਂ ਨੌ ਚੌਥਾ, ਛੇ ਤੋਂ ਨੌ ਪਹਿਲਾ ਪਹਿਰ। ਪਹਿਰ ਰਾਤੀ ਰਹਿ ਅੰਦਾਜ਼ਾ ਤਿੰਨ ਵਜੇ, ਆਖੋ ਸਤਨਾਮ। ਮਹਾਰਾਜ ਕਹਿੰਦੇ ਸਾਰੇ ਨਗਰ ਵਾਲੇ ਪਹਿਰ ਰਾਤੀ ਰਹਿੰਦੀ ਹੋਵੇ ਤੇ ਇਸ਼ਨਾਨ ਕਰਕੇ ਜੁੜਨ ਰਾਹ ਦੇ ਤੇ ਅੰਮ੍ਰਿਤ ਵੇਲਾ, ਬੋਲੋ ਅੰਮ੍ਰਿਤ ਵੇਲਾ ਸੱਚ ਨਾਮ ਵਡਿਆਈ ਵਿਚਾਰ। ਚੌਥਾ ਵਚਨ ਦਿੱਤਾ, ਸਾਰੇ ਪਿੰਡ ਵਾਲੇ ਰਲ ਕੇ ਧਰਮਸਾਲ ਬਣਾਓ। ਕਹਿ ਦਿਓ ਗੱਜ ਕੇ ਸਤਨਾਮ, ਧਰਮਸਾਲ ਬਣਾਓ। ਪੰਜਵਾਂ ਵਚਨ ਦਿੱਤਾ, ਸਾਰੇ ਮਿਲ ਕੇ ਕੀਰਤਨ ਗੁਰਬਾਣੀ ਦਾ ਧਰਮਸਾਲ ਆ ਕੇ ਸਵਾਦ ਲੈਣਾ, ਰਸ ਲੈਣਾ। ਗੱਜ ਕੇ ਆਖੋ ਸਤਨਾਮ। ਛੇਵਾਂ ਬਚਨ, ਈਰਖਾ ਤੇ ਨਫ਼ਰਤ ਨੂੰ ਤੇ ਛਲ ਨੂੰ ਤਿਆਗਣਾ। ਸੱਤਵਾਂ ਬਚਨ ਮਹਾਰਾਜ ਕਹਿੰਦੇ ਸੰਤੋਖ ਤੇ ਖਿਮਾ ਨੂੰ ਧਾਰਨ ਕਰਨਾ। ਅੱਠਵਾਂ ਬਚਨ ਉਹ ਕੁਦਰਤੀ ਰਲਦਾ ਪਿਆ ਅੱਜ ਅੱਜ ਕੱਲ ਦੇ ਨਾਲ। ਅੱਠਵਾਂ ਬਚਨ ਮਹਾਰਾਜ ਨੇ ਉਹ ਸਾਰੇ ਟਾਪੂ ਦੇਸ਼ ਵਾਲਿਆਂ ਨੂੰ ਦਿੱਤਾ, ਕਹਿੰਦੇ ਅੱਖੀ ਵੇਖ ਕੇ ਭੁੱਖੇ ਨੂੰ ਭੋਜਨ ਦੇਣਾ। ਗੱਜ ਕੇ ਆਖੋ ਸਤਨਾਮ। ਤੇ ਨੰਗੇ ਨੂੰ ਬਸਤਰ ਦੇਣਾ। ਹੁਣ।